ਸੋ ਬਾਰਡਰ ਤੇ ਕਿਸਾਨਾਂ ਦੀ ਆਮਦ ਵੱਡੀ ਗਿਣਤੀ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਹਲਚਲ ਤੇਜ਼ ਹੋ ਚੁੱਕੀ ਹੈ। 11 ਵਜੇ ਕੂਚ ਦਾ ਐਲਾਨ ਕੀਤਾ ਗਿਆ। ਕੀ ਕੁਝ ਸਥਿਤੀ ਬਾਰਡਰ ਦੀ ਬਣੀ ਹੋਈ ਹੈ, ਸਾਨੂੰ ਤਸਵੀਰਾਂ ਅਸੀਂ ਵਿਖਾਵਾਂਗੇ। ਸਾਡੇ ਸਹਿਯੋਗੀ ਜਸਪ੍ਰੀਤ ਸਾਡੇ ਨਾਲ ਜੁੜੇ ਨੇ, ਜਸਪ੍ਰੀਤ ਦਾ ਸਿੱਧਾ ਰੁਖ ਕਰਾਂਗੇ। ਜਸਪ੍ਰੀਤ, ਕੀ ਕੁਝ ਤਸਵੀਰਾਂ ਨੇ ਬਾਰਡਰ ਤੇ, ਕੀ ਕੁਝ ਸਥਿਤੀ ਨਜ਼ਰ ਆ ਰਹੀ ਹੈ?
ਦੇਖੋ, ਇੱਥੇ ਸਥਿਤੀ ਤਾਂ ਜੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਬੜੇ ਜ਼ਿਆਦਾ ਉਤਾਹੁਤ ਨੇ ਅੱਗੇ ਜਾਣ ਨੂੰ, ਪਰ ਇੱਥੇ ਜਿਹੜੇ ਆਗੂ ਨੇ ਉਹਨਾਂ ਦਾ ਕਹਿਣਾ ਆ ਕਿ ਜਿਹੜਾ ਇਸ ਸਮੇਂ ਸ਼ਾਂਤੀ ਬਣਾਈ ਰੱਖਣੀ ਜ਼ਰੂਰੀ ਹੈ, ਕਿਉਂਕਿ ਅਪੀਲ ਵੀ ਕੀਤੀ ਗਈ ਆ। ਆਗੂ ਨੇ ਆਖਿਆ ਕਿ ਅਸੀਂ ਜਿਹੜੇ ਜਥਿਆਂ 'ਚ ਜਾਵਾਂਗੇ, ਜਥੇ ਬਣਾ ਕੇ ਜਾਵਾਂਗੇ, ਪੋਕਲਾਈਨ ਦਾ ਤੇ JCB ਦਾ ਇਸਤੇਮਾਲ ਫਿਲਹਾਲ ਨਹੀਂ ਕੀਤਾ ਜਾਵੇਗਾ, ਕਿਉਂਕਿ ਅਸੀਂ ਸ਼ਾਂਤੀਪੂਰਨ ਢੰਗ ਨਾਲ ਪ੍ਰੋਟੈਸਟ ਕਰਨਾ ਆ। ਜੇਕਰ ਉਧਰੋਂ ਕੋਈ ਅਟੈਕ ਹੁੰਦਾ, ਹਮਲਾ ਹੁੰਦਾ, ਤਾਂ ਉਹ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ, ਸਾਡੀ ਨਹੀਂ ਹੋਵੇਗੀ। ਇਹ ਵੀ ਮੈਂ ਆਗੂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਜੇਕਰ ਕੋਈ ਕੈਜੂਅਲਟੀ ਹੋ ਜਾਂਦੀ, ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ, ਉਹਦੀ ਜ਼ਿੰਮੇਵਾਰੀ ਕੌਣ ਲਵੇਗਾ? ਉਹਨਾਂ ਦਾ ਕਹਿਣਾ ਕਿ ਜ਼ਿੰਮੇਵਾਰੀ ਅਸੀਂ ਨਹੀਂ ਲਵਾਂਗੇ, ਜ਼ਿੰਮੇਵਾਰੀ ਉਹ ਲੋਕ ਲੈਣਗੇ ਜਿਨ੍ਹਾਂ ਨੇ ਬੈਰੀਕੇਡਿੰਗ ਕੀਤੀ। ਅਸੀਂ ਸ਼ਾਂਤੀ ਢੰਗ ਨਾਲ ਜਾਣਾ ਚਾਹੁੰਦੇ ਹਾਂ। ਤਸਵੀਰਾਂ ਦਿਖਾਉਂਦੇ ਹਾਂ, ਦੇਖ ਸਕਦੇ ਹੋ ਕਿ ਇਸ ਸਮੇਂ ਪੂਰਨ ਜੋਸ਼ ਹੈ। ਜਿਹੜੀਆਂ ਗੋਗਲਸ ਨੇ ਸਪੈਸ਼ਲ ਇਹਨੂੰ ਵੰਡੀਆਂ ਜਾ ਰਹੀਆਂ ਨੇ, ਇਸ ਤੋਂ ਇਲਾਵਾ ਹੈਲਮਟ ਦਿੱਤੇ ਜਾ ਰਹੇ ਨੇ, ਹੋਰ ਜਿਹੜੇ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਜਿਹੜਾ ਇਹਨਾਂ ਲਈ ਕੀਤਾ ਗਿਆ ਤਾਂ ਕਿ ਜੇਕਰ ਅੱਗੇ ਵਧਿਆ ਜਾਵੇ ਤਾਂ ਕੋਈ ਨੁਕਸਾਨ ਜਿਹੜਾ ਉਹ ਕਿਸੇ ਦਾ ਨਾ ਹੋਵੇ। ਹਾਲਾਂਕਿ ਇਹ ਕਹਿ ਦਿੱਤਾ ਗਿਆ ਆਗੂਆਂ ਵੱਲੋਂ ਕਿ ਅੱਗੇ ਜਦ ਅਸੀਂ ਵਧਾਂਗੇ ਤਾਂ ਸ਼ਾਂਤੀ ਬਣਾ ਕੇ ਰੱਖਾਂਗੇ। ਬਿਲਕੁਲ ਅੱਗੇ ਵਧਣ ਦੇ ਵੇਲੇ ਕੋਈ ਵੀ ਵਿਅਕਤੀ ਆ ਜਿਹੜਾ ਕੋਈ ਐਸਾ ਨਹੀਂ ਕਰੇਗਾ ਜਿਸ ਨਾਲ ਕਿਸੇ ਦਾ ਕੋਈ ਨੁਕਸਾਨ ਹੋਵੇ। ਇਹ ਵੀ ਕਹਿਣਾ ਆ ਕਿ ਕੋਈ ਵੀ ਜਿਹੜੀ ਮਸ਼ੀਨਸ ਆ ਉਹਦਾ ਇਸਤੇਮਾਲ ਨਹੀਂ ਕੀਤਾ ਜਾਵੇਗਾ। ਹਾਲਾਂਕਿ ਪਹਿਲਾਂ ਹੀ ਹਰਿਆਣਾ ਡੀਜੀਪੀ ਨੇ ਜਿਹੜੀ ਇੱਕ ਪੱਤਰ ਲਿਖਤਾ ਸੀ ਪੰਜਾਬ ਦੇ ਡੀਜੀਪੀ ਨੂੰ ਤੇ ਜਿਹੜੀਆਂ JCB ਸੀਗੀਆਂ, ਜਿਹੜੀਆਂ ਪੋਕਲਾਈਨ ਸੀ, ਉਹਨਾਂ ਨੂੰ ਜ਼ਬਤ ਕਰਨ ਦੀ ਗੱਲ ਆਖੀ ਸੀ, ਵੱਖ-ਵੱਖ ਐਸਐਸਪੀ ਨੂੰ ਨਿਰਦੇਸ਼ ਕੀਤੇ ਗਏ ਸੀ, ਪਰ ਉਸ ਤੋਂ ਪਹਿਲਾਂ ਹੀ ਕਿਸਾਨ ਆਗੂਆਂ ਨੇ ਇਹ ਗੱਲ ਕਹਿ ਦਿੱਤੀ। ਉਸ ਦੇ ਬਿਟਵੀਨ ਉਹਨਾਂ ਨੇ ਇਹ ਗੱਲ ਹੋਰ ਕਹੀ ਆ ਕਿ ਜੇਕਰ ਪ੍ਰਧਾਨ ਮੰਤਰੀ ਅਨਾਉਂਸ ਕਰ ਦਿੰਦੇ ਆ, ਸਰਕਾਰ ਅਨਾਉਂਸ ਕਰ ਦਿੰਦੀ ਆ ਕਿ ਅਸੀਂ ਕਾਨੂੰਨ ਬਣਾਵਾਂਗੇ, ਤਾਂ ਫਿਰ ਵੀ ਇਸ ਨੂੰ ਰੋਕਿਆ ਜਾ ਸਕਦਾ ਹੈ, ਅੱਗੇ ਵਧਿਆ ਨਹੀਂ ਜਾਵੇਗਾ। ਜਾਂ ਕਿ ਕੁੱਲ ਮਿਲਾ ਕੇ ਅੱਜ ਜਿਹੜੀ ਕਿਸਾਨਾਂ ਦੀ ਇਹ ਪ੍ਰੈਸ ਕਾਨਫਰੰਸ ਦੀ, ਉਹਦੇ ਵਿੱਚ ਇੱਕ ਚੈਲੰਜ ਦੀ ਬਜਾਏ ਇੱਕ ਅਪੀਲ ਨਜ਼ਰ ਆਈ ਹੈ, ਇੱਕ ਅਪੀਲ ਕੀਤੀ ਗਈ ਆ।
ਬਿਲਕੁਲ ਬਿਲਕੁਲ
ਅੱਗੇ ਪਹਿਲਾਂ ਹੀ ਚੈਲੰਜ ਕੀਤਾ ਜਾਂਦਾ, ਪਰ ਇਸ ਵਾਰ ਅਪੀਲ ਨਜ਼ਰ ਆਈ ਆ ਕਿ ਤੁਸੀਂ ਜਿਹੜਾ ਆ ਕੁਛ ਨਾ ਕੁਛ ਇਸ ਉੱਤੇ ਹੱਲ ਕਰੋ, ਨਹੀਂ ਅਸੀਂ ਜਿਹੜਾ ਆ ਅੱਗੇ ਵਧਣ ਲਈ ਮਜਬੂਰ ਆ। ਜੀ।
ਠੀਕ ਹੈ ਜਸਪ੍ਰੀਤ, ਅਸੀਂ ਤੁਹਾਡੇ ਕੋਲ ਮੁੜ ਤੋਂ ਆਵਾਂਗੇ। ਸਾਡੇ ਨਾਲ Khanauri Border ਤੋਂ ਗੁਰਦਰਸ਼ਨ ਸਾਡੇ ਸਹਿਯੋਗੀ ਜੁੜੇ ਹੋਏ ਨੇ। ਗੁਰਦਰਸ਼ਨ, Khanauri Border ਦੀਆਂ ਕੀ ਕੁਝ ਤਸਵੀਰਾਂ ਨੇ, ਕੀ ਕੁਝ ਸਥਿਤੀ ਹੈ ਤੇ ਸੁਰੱਖਿਆ ਨੂੰ ਲੈ ਕੇ ਕੀ ਕੁਝ ਇੰਤਜ਼ਾਮਾਤ ਨੇ?
ਰੁਚੀ, ਜੇ ਗੱਲ ਕੀਤੀ ਜਾਵੇ Khanauri Border ਦੀ, Khanauri Border ਤੇ ਜਿਹੜੇ ਹਾਲਾਤ ਨੇ, ਮਤਲਬ ਕਿ ਅਸੀਂ ਸਾਰਿਆਂ ਨੂੰ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਨੈਟ ਆ ਉੱਥੇ ਬਿਲਕੁਲ ਬੰਦ ਕੀਤਾ ਗਿਆ। ਅਸੀਂ ਤਕਰੀਬਨ 10-15 ਕਿਲੋਮੀਟਰ ਪਿੱਛੇ ਆ ਕੇ ਤਾਂ ਆਪਣੇ ਜਿਹੜੇ ਪੀਟੀਸੀ ਦੇ ਜ਼ਰੀਏ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ Khanauri Border ਤੇ ਜਿਹੜੀ ਸਥਿਤੀ ਹੈ ਬੜੀ ਕਹਿ ਸਕਦੇ ਹਾਂ ਕਿ ਜੋਸ਼ ਭਰੀ ਸਥਿਤੀ ਸਾਹਮਣੇ ਹੈ। ਕਿਸਾਨਾਂ ਵੱਲੋਂ ਜਿਹੜਾ ਜੋਸ਼ ਹੈ ਪੂਰਾ Delhi ਵੱਲ ਕੂਚ ਕਰਨ ਦਾ, ਤੇ ਦੂਜੇ ਪਾਸੇ ਹਰਿਆਣਾ ਬਾਰਡਰ ਤੇ ਜੇ ਗੱਲ ਕੀਤੀ ਜਾਵੇ ਤਾਂ ਉਸ ਪਾਸੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਰੋਕਣ ਦੇ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ। 3 ਵਾਟਰ ਕੈਨਨ ਲਗਾਏ ਗਏ ਨੇ ਤੇ ਜਿਹੜੀ ਪੈਰਾਮਿਲਟਰੀ ਫੋਰਸਸ ਹੈ ਉਹ ਵੀ ਵਧਾਈ ਗਈ ਹੈ ਉਹਦੀ ਗਿਣਤੀ, ਕਿਉਂਕਿ ਅੱਜ 11:30 ਵਜੇ ਕਿਸਾਨਾਂ ਨੇ Delhi ਵੱਲ ਕੂਚ ਕਰਨ ਦਾ ਐਲਾਨ ਕੀਤਾ ਹੋਇਆ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜਾ ਹਰਿਆਣਾ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਲੈਟਰ ਭੇਜਿਆ ਗਿਆ ਰਾਤੀ ਕਿ ਜਿਸ ਦੇ ਵਿੱਚ ਲਿਖਿਆ ਗਿਆ ਕਿ ਕੋਈ ਵੀ JCB machine ਜਾਂ ਪੋਕਲੇਨ ਮਸ਼ੀਨ ਹੈ ਜਿਹੜੀ ਉਹ ਬੈਰੀਕੇਡਿੰਗ ਦੇ ਨੇੜੇ ਨਾ ਜਾਣ ਦਿੱਤੀ ਜਾਵੇ। ਉਸ ਨੂੰ ਲੈ ਕੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਪੰਜਾਬ ਪੁਲਿਸ ਹੈ ਜਿਹੜੀ ਉਹ ਜਗ੍ਹਾ ਜਗ੍ਹਾ ਤੇ ਤੈਨਾਤ ਕੀਤੀ ਗਈ ਹੈ। ਜਿਹੜੀ ਪੰਜਾਬ ਪੁਲਿਸ ਹੈ ਉਹ ਉਸ ਲੈਟਰ ਤੋਂ ਬਾਅਦ ਤੈਨਾਤ ਹੋਈ ਹੈ। ਜਿਹੜੀਆਂ ਗੱਡੀਆਂ ਨੇ ਤਕਰੀਬਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਬਾਰਡਰਾਂ ਦੇ ਨੇੜੇ ਜਿਹੜੀ ਪੰਜਾਬ ਪੁਲਿਸ ਹੈ ਤੈਨਾਤ ਕੀਤੀ ਗਈ ਹੈ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤੀਪੂਰਵਕ ਅੱਗੇ ਵਧਣਾ ਚਾਹੁੰਦੇ ਹਾਂ, ਸਰਕਾਰ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਅੱਗੇ ਜਾਵਾਂਗੇ, ਪਰ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਅਸੀਂ ਕਿਸੇ ਵੀ ਤਰ੍ਹਾਂ ਦਾ ਬੈਲੈਂਸ ਜਿਹੜਾ ਖੜਾ ਨਹੀਂ ਕਰਨਾ ਚਾਹੁੰਦੇ।
ਬਿਲਕੁਲ
ਪਰ ਜਿਹੜੇ ਹਾਲਾਤ ਨੇ ਉਹ ਇਦਾਂ ਦੇ ਬਣੇ ਹੋਏ ਆ ਕਿ ਹਰਿਆਣਾ ਸਰਕਾਰ ਅੱਗੇ ਜਾਣ ਨਹੀਂ ਦੇਣਾ ਚਾਹੁੰਦੀ ਤੇ ਕਿਸਾਨ ਨੇ ਜਿਹੜੇ ਉਹ Delhi ਵੱਲ ਕੂਚ ਕਰਨ। ਇਹਦੇ ਵਿੱਚ ਦੇਸ਼ ਦਾ ਜਵਾਨ ਤੇ ਜਿਹੜਾ ਕਿਸਾਨ ਹੈ ਉਹਦਾ ਜਿਹੜਾ ਟਕਰਾਅ ਹੋਣ ਦੇ ਜਿਹੜੇ ਖਾਸੇ ਬਣੇ ਹੋਏ ਜ਼ਰੂਰ ਲੱਗਦੇ ਆ, ਪਰ ਚਾਹੀਦਾ ਇਹ ਸੀ ਕਿ ਸਰਕਾਰ ਨੂੰ ਮਿਲ ਬੈਠ ਕੇ ਗੱਲ ਕਰਕੇ ਕਿਸੇ ਵੀ ਭਾਵੇਂ ਜਵਾਨ ਨੇ ਭਾਵੇਂ ਕਿਸਾਨ ਨੇ, ਕਿਸੇ ਦਾ ਵੀ ਨੁਕਸਾਨ ਹੁੰਦਾ ਉਹ ਸਾਡੇ ਭਾਰਤ ਦੇਸ਼ ਦੇ ਹੀ ਨਾਗਰਿਕ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਦੇ ਲਈ ਸਰਕਾਰ ਨੂੰ ਚਾਹੀਦਾ ਸੀ ਅੱਗੇ ਵੱਧ ਕੇ ਜਿਹੜਾ ਹੱਥ ਵਧਾਉਣਾ ਚਾਹੀਦਾ ਸੀ।
ਬਿਲਕੁਲ।
ਪਰ ਹਾਲਾਤ ਨੇ ਜਿਹੜੇ Khanauri Border ਦੇ ਬਜ਼ੁਰਗ, ਜਿਹੜਾ ਯੂਥ ਹੈ ਤੇ ਬਜ਼ੁਰਗ ਨੇ ਬੜੇ ਜੋਸ਼ ਦੇ ਵਿੱਚ ਨਜ਼ਰ ਆਉਂਦੇ ਨੇ ਕਿ ਉਹਨਾਂ ਦਾ ਕਹਿਣਾ ਕਿ ਅਸੀਂ ਆਪਦੀਆਂ ਹੱਕੀ ਮੰਗਾਂ ਦੇ ਲਈ Delhi ਵੱਲ ਕੂਚ ਕਰ ਰਹੇ ਹਾਂ, ਅਸੀਂ ਜਾਵਾਂਗੇ, ਪਰ ਸਾਨੂੰ ਸਰਕਾਰ ਆ ਜਿਹੜੀ ਸ਼ਾਂਤੀਪੂਰਵਕ ਜਾਣ ਦੇਵੇ, ਉੱਥੇ ਸਾਨੂੰ ਬੈਠਣ ਲਈ ਜਗ੍ਹਾ ਦੇਵੇ, ਅਸੀਂ ਉੱਥੇ ਬੈਠ ਕੇ ਆਪਣਾ ਜਿਹੜਾ ਪ੍ਰੋਟੈਸਟ ਆ ਉਹ ਕਰਾਂਗੇ। ਪਰ ਦੂਜੇ ਪਾਸੇ ਜਿਹੜਾ ਕੱਲ ਹਾਈ ਕੋਰਟ ਨੇ ਫੈਸਲਾ ਸੁਣਾਇਆ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ Delhi ਵੱਲ ਹਾਈਵੇ ਤੇ ਨਹੀਂ ਜਾ ਸਕਦੇ, ਪਰ ਇੱਥੇ ਕਿਸਾਨਾਂ ਦਾ ਇਸ ਦੇ ਜਿਹੜਾ ਬਦਲਾਅ ਦੇ ਵਿੱਚ ਜਵਾਬ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਮੇਨ ਉਹ ਟਰੈਕਟਰ ਟਰਾਲੀ ਆ, ਭਾਵੇਂ ਜਦੋਂ ਸਰਕਾਰ ਦੀਆਂ ਰੈਲੀਆਂ ਹੁੰਦੀਆਂ ਨੇ ਉੱਥੇ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਇਕੱਠ ਦੇ ਰੂਪ ਵਿੱਚ ਪਹੁੰਚਦੇ ਹਾਂ। ਸਰਕਾਰਾਂ ਸਾਡੇ ਨਾਲ ਵਾਅਦੇ ਕਰਦੀਆਂ ਨੇ ਕਿ ਅਸੀਂ ਤੁਹਾਨੂੰ MSP ਤੇ ਹੋਰ ਜਿਹੜੀਆਂ ਮੰਗਾਂ ਨੇ ਮੰਨਾਂਗੇ। ਭਾਵੇਂ ਮੈਂ ਗੱਲ ਕਰ ਰਿਹਾ ਕਿ ਭਾਵੇਂ।
ਠੀਕ ਹੈ ਗੁਰਦਰਸ਼ਨ ਜੀ, ਠੀਕ ਹੈ, ਸ਼ੁਕਰੀਆ ਸਾਨੂੰ ਜਾਣਕਾਰੀ ਦੇਣ ਦੇ ਲਈ, ਤਸਵੀਰਾਂ ਵਿਖਾਉਣ ਦੇ ਲਈ। ਸੋ Khanauri Border, shambhu border ਤੋਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾਈਆਂ, ਪੁਲਿਸ ਦੇ ਪ੍ਰਬੰਧ ਦਿਖਾਏ, ਸੁਰੱਖਿਆ ਦੇ ਇੰਤਜ਼ਾਮ ਦਿਖਾਏ, ਤਾਂ ਕਿਸਾਨਾਂ ਦਾ ਇਕੱਠ ਵੀ ਅਸੀਂ ਤੁਹਾਨੂੰ ਵਿਖਾਇਆ।